ਅੱਜ ਅਨਫੋਰਚੂਨੇਟ ਇੱਕ ਇਨਸੀਡੈਂਟ ਇੱਥੇ ਹੋਇਆ। ਸ਼ਹੀਦ ਗੰਜ ਸਕੂਲ ਮੁੱਦਕੀ, ਉਹਦੀ ਇਹ ਸਕੂਲ ਬੱਸ ਸੀਗੀ। ਪੰਜ ਕੁੜੀਆਂ ਸੀਗੀਆਂ ਜਿਹੜੀ 10ਵੀਂ 11ਵੀਂ ਚ ਪੜ੍ਹਦੀ ਸੀ। ਪਿੱਛੇ ਬੱਸ ਨਾਲ ਉਹਦੀ ਟੱਕਰ ਹੋਈ ਹੈ। ਉਹ 'ਚ ਜਿਹੜੇ ਬੱਚੇ ਨੇ ਉਹ ਸੀਰੀਅਸਲੀ ਇੰਜਰਡ ਨੇ। ਐਸਐਸਐਫ ਦੀ ਔਰ ਸਾਰੇ ਫਰੀਦਕੋਟ ਦੇ ਸੀਨੀਅਰ ਆਫੀਸਰਸ ਇੱਥੇ ਮੌਕੇ ਤੇ ਪਹੁੰਚੇ। ਅੱਜ ਸਾਨੂੰ ਇੱਕ ਬਹੁਤ ਹੀ ਅਨਫੋਰਚੂਨੇਟ ਇੱਕ ਇਨਸੀਡੈਂਟ ਇੱਥੇ ਹੋਇਆ ਔਰ ਇਹ ਸ਼ਹੀਦ ਗੰਜ ਸਕੂਲ ਮੁੱਦਕੀ, ਉਹਦੀ ਇਹ ਸਕੂਲ ਬੱਸ ਸੀਗੀ ਜਿਹਦੇ 'ਚ ਪੰਜ ਕੁੜੀਆਂ ਸੀਗੀਆਂ ਜਿਹੜੀ 10ਵੀਂ 11ਵੀਂ ਚ ਪੜ੍ਹਦੀ ਸੀ। ਤੋ ਉਹ ਇੱਕ ਐਕਸੀਡੈਂਟ 'ਚ ਪਿੱਛੇ ਬੱਸ ਨਾਲ ਉਹਦੀ ਟੱਕਰ ਹੋਈ ਹੈ ਔਰ ਉਹ 'ਚ ਜਿਹੜੇ ਬੱਚੇ ਨੇ ਉਹ ਸੀਰੀਅਸਲੀ ਇੰਜਰਡ ਨੇ। ਹਾਂਜੀ, ਉਹਨਾਂ ਨੂੰ ਇਮੀਡੀਏਟਲੀ ਐਸਐਸਐਫ ਦੀ ਔਰ ਸਾਰੇ ਫਰੀਦਕੋਟ ਦੇ ਸੀਨੀਅਰ ਆਫੀਸਰਸ ਇੱਥੇ ਮੌਕੇ ਤੇ ਪਹੁੰਚੇ। SP, DSP, everyone is here ਔਰ ਉਹਨਾਂ ਨੂੰ immediately Guru Gobind Singh Medical College rush ਕੀਤਾ ਗਿਆ ਹੈ। One of our DSPs is also there ਔਰ ਉਹਨੂੰ ਬੈਸਟ ਪੋਸੀਬਲ ਇੱਕ ਮੈਡੀਕਲ ਏਡ ਅਸੀਂ ਪ੍ਰੋਵਾਈਡ ਕਰਾਂਗੇ। They have been rushed, so that is yet to be verified.
ਬੱਚਿਆਂ ਦਾ ਜਿਹੜਾ ਮਤਲਬ ਵੇਖ ਵੇਖ ਕੇ ਸਾਨੂੰ ਆਉਣਾ ਜਾਣਾ ਚਾਹੀਦਾ ਕਿਤੇ। ਪਤਾ ਨਹੀਂ ਇਹ ਕੈਸਾ ਦਿਨ ਸੀ ਅੱਜ ਇਹ, ਮਤਲਬ ਸਾਡੇ ਪਿੰਡ ਦੀਆਂ ਪੰਜ ਛੇ ਬੱਚੀਆਂ ਸੀ ਤਾਂ ਵੈਨ ਅਚਨਚੇਤ ਟਕਰਾ ਗਈ। ਤੇ ਪ੍ਰਮਾਤਮਾ ਕਰੇ ਸਾਰਿਆਂ ਦੀ ਸਿਹਤ ਜਿਹੜੀ ਉਹ ਠੀਕ ਰਹਿਣ ਬੱਚੇ, ਪਰਿਵਾਰ ਦਾ ਭਵਿੱਖ ਆ ਬੱਚੇ ਤੇ। ਪਰ ਅਸੀਂ ਆਪਣੇ ਪਿੰਡ ਵੱਲੋਂ, ਸਾਰਿਆਂ ਪੰਚਾਇਤਾਂ ਵੱਲੋਂ, ਇਹਨਾਂ ਵੱਲੋਂ ਅਸੀਂ ਧੰਨਵਾਦੀ ਹਾਂ ਇੱਥੋਂ ਦੇ ਐਸਐਸਪੀ ਸਾਹਿਬ ਦੇ ਤੇ ਉਹਨਾਂ ਦੀ ਸਾਰੀ ਟੀਮ ਦੇ।
ਕੰਟਰੋਲ ਰੂਮ ਤੋਂ ਕਾਲ ਆਈ ਕਿ ਕਲੇਰ ਦੇ ਕੋਲੇ ਐਕਸੀਡੈਂਟ ਹੋਇਆ। ਜਦੋਂ ਤੱਕ ਅਸੀਂ ਆਏ ਵੀ ਜਿਹੜੇ ਬੱਚੇ ਸੀਰੀਅਸ ਸੀ, ਪਿੰਡ ਵਾਲਿਆਂ ਦੀ ਹੈਲਪ ਨਾਲ ਉਹਨਾਂ ਨੂੰ ਕੱਢਿਆ ਗਿਆ ਤੇ ਸੀਰੀਅਸ ਬੱਚੇ ਨੂੰ ਪਹਿਲਾਂ ਹੀ ਹਸਪੀਟਲ ਲੈ ਕੇ ਜਾ ਚੁੱਕਾ ਸੀ। ਜਿਹੜੇ ਬੱਚੇ ਬਾਕੀ ਦੋ ਸੀਰੀਅਸ ਸੀ, ਉਹਨਾਂ ਨੂੰ ਉਹਨਾਂ ਦੇ ਪੇਰੈਂਟਸ ਲੈ ਕੇ ਚਲੇ ਗਏ। ਕਾਰ ਡਰਾਈਵਰ ਦੇ ਸਿਰ ਦੀ ਸੱਟ ਸੀ, ਜਿਨ੍ਹਾਂ ਨੂੰ ਐਸਐਸਐਫ ਦੀ ਗੱਡੀ ਜੀਜੀਐਸ ਹਸਪੀਟਲ ਲੈ ਕੇ ਗਈ ਹੈ। ਤਿੰਨ ਬੱਚਿਆਂ ਦੇ ਸੱਟਾਂ ਵੱਜੀਆਂ ਸੀ, ਜਿਹੜਾ ਸੀਰੀਅਸ ਸੀ ਉਹਨੂੰ ਲੈ ਗਏ, ਦੋ ਪੇਰੈਂਟਸ ਲੈ ਗਏ ਤੇ ਜਿਹੜਾ ਡਰਾਈਵਰ ਸੀ ਉਹਨਾਂ ਨੂੰ ਹਸਪੀਟਲ ਲੈ ਕੇ ਗਏ ਆ। ਬੱਸ ਸਰ ਇੱਧਰੋਂ ਆ ਰਹੀ ਸੀ ਰਾਜ ਸਾਈਡ, ਰਾਜ ਬੱਸ ਸੀ, ਅੰਮ੍ਰਿਤਸਰ ਤੋਂ ਆ ਰਹੀ ਸੀ ਫਰੀਦਕੋਟ ਨੂੰ।
ਮੇਰਾ ਨਾਮ ਸਾਹਿਬ ਸਿੰਘ ਹੈ ਜੀ। ਮੈਂ ਇਸੇ ਪਿੰਡ ਦਾ ਵਸਨੀਕ ਹਾਂ, ਕਲੇਰ ਪਿੰਡ ਦਾ ਜੀ। ਇਹ ਜੋ ਬੱਸ ਹੈਗੀ ਹੈ, ਸ਼ਹੀਦਗੰਜ ਪਬਲਿਕ ਸਕੂਲ ਮੁੱਦਕੀ ਦੀ ਬੱਸ ਹੈ ਜੀ ਔਰ ਇਧਰੋਂ ਰਾਜ ਬੱਸ ਆ ਰਹੀ ਸੀ, ਅੰਮ੍ਰਿਤਸਰ ਟਰਾਂਸਪੋਰਟ ਦੀ ਕੰਪਨੀ ਦੀ ਗੱਡੀ ਆ ਰਹੀ ਸੀ, ਜੋ ਬਹੁਤ ਜ਼ਿਆਦਾ ਓਵਰ ਸਪੀਡ ਤੇ ਗੱਡੀ ਸੀਗੀ ਔਰ ਸਿੱਧੀ ਆ ਕੇ ਉਹ ਸ਼ਹੀਦਗੰਜ ਸਕੂਲ ਦੇ ਬੱਚੇ ਦੇ ਵਿੱਚ ਵੱਜੀ ਹੈਗੀ ਹੈ ਜੀ, ਜਿਹਦੇ ਵਿੱਚ ਦੇਖਣ ਦੇ ਵਿੱਚ ਇੱਕ ਬੱਚਾ ਬਹੁਤ ਜ਼ਿਆਦਾ ਸੀਰੀਅਸ ਸੀਗਾ, ਉਸ ਨੂੰ ਉਹਦੇ ਇਸ ਵਕਤ ਮੈਡੀਕਲ ਲੈ ਗਏ। ਦੋ ਬੱਚੇ ਦੇ ਸੱਟਾਂ ਹੋਰ ਨੇ, ਉਹਨਾਂ ਦੇ ਪੇਰੈਂਟਸ ਉਹਨਾਂ ਨੂੰ ਲੈ ਗਏ ਨੇ ਮੈਡੀਕਲ। ਔਰ ਉਸ ਤੋਂ ਬਾਅਦ ਜੋ ਸਾਡੇ ਡਰਾਈਵਰ ਵੀਰ ਜੀ ਨੇ, ਉਹ ਸਾਡੇ ਲਾਗਲੇ ਪਿੰਡ ਦਾ, ਪਿੰਡ ਕਬਰ ਵਿੱਚ ਤੋਂ ਨੇ, ਬਜ਼ੁਰਗ ਬਾਪੂ ਜੀ ਨੇ, ਉਹਨਾਂ ਨੇ ਵੀ ਦੱਸਿਆ ਹੈ ਕਿ ਉਹ ਵੀ ਥੋੜ੍ਹਾ ਜ਼ਿਆਦਾ ਸੀਰੀਅਸ ਨੇ, ਕਿਉਂਕਿ ਜਿਹੜੀ ਮੇਨ ਗੱਲ ਹੈਗੀ ਆ, ਉਹ ਮੇਨ ਬੱਸ ਤੇ ਡਿਪੈਂਡ ਆ ਜਾ ਰਹੀ ਹੈਗੀ ਹੈ, ਕਿਉਂਕਿ ਬੱਸ ਦੀ ਸਪੀਡ ਓਵਰ ਜ਼ਿਆਦਾ ਸੀਗੀ।